ਕੌਡੀ, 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 ਕਬੱਡੀ, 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 ਕਬੱਡੀ।
ਤੇ ਮੈਂ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਸਾਰੀ ਖੇਡ ਜਗਤ ਦੇ ਨਾਲ। ਬੜੀ ਜ਼ਰੂਰੀ ਅਨਾਉਂਸਮੈਂਟ ਹੈ ਖੇਡ ਜਗਤ ਦੇ ਲਈ, ਬੜੀ ਇੱਕ ਜ਼ਰੂਰੀ ਅਨਾਉਂਸਮੈਂਟ ਹੈ। ਇੱਕ ਭਾਣਾ ਵਾਪਰਿਆ ਕੱਲ੍ਹ ਰਾਏਕੋਟ ਦੇ ਕੌਡੀ ਕੱਪ ਦੇ ਉੱਤੇ। ਉਹ ਭਾਣਾ ਵਾਪਰਿਆ ਔਰ ਕਈਆਂ ਨੇ ਉਸ ਭਾਣੇ ਨੂੰ ਮੇਰੇ ਵੀਰੋ ਬਹੁਤ ਤਰ੍ਹਾਂ ਦੇ ਰੂਪ ਦੇ ਦਿੱਤੇ ਆ। ਸੋਸ਼ਲ ਮੀਡੀਆ ਨੇ ਕਿਸੇ ਨੇ ਕਿਸੇ ਤਰ੍ਹਾਂ ਉਹਨੂੰ ਪੇਸ਼ ਕਰਤਾ ਹੈ, ਕਿਸੇ ਨੇ ਕਿਸ ਤਰ੍ਹਾਂ ਪੇਸ਼ ਕਰਤਾ ਹੈ। ਔਰ ਕਈ ਜਿਹੜੇ ਰੀਅਲ ਪੇਜ ਹੈ ਨਾ, ਉਹਨਾਂ ਨੂੰ ਪਤਾ ਹੁੰਦਾ ਵੀ ਕਬੱਡੀ ਵਿੱਚ ਹੋਇਆ ਕੀ ਹੈ। ਜੇ ਕਲੀਅਰ ਕੱਟ ਕੋਈ ਗੱਲ ਪਤਾ ਨਹੀਂ ਹੁੰਦੀ ਬਾਈ, ਉਹਨੂੰ ਬੇਫਜ਼ੂਲ ਐਵੇਂ ਵਿਊਆਂ ਦੇ ਚੱਕਰਾਂ ਦੇ ਵਿੱਚ ਪੇਸ਼ ਨਾ ਕਰਿਆ ਕਰੋ। ਕਈਆਂ ਨੇ ਲਿਖਤਾ ਹੈ ਬਈ ਕਈਆਂ ਨੇ ਰੰਜਿਸ਼ ਦੇ ਤੌਰ ਤੇ ਉਹਦੇ ਸੱਟਾਂ ਫੇਟਾਂ ਮਾਰਤੀਆਂ ਤੇ ਜਾਣ ਕੇ ਜਿਹੜਾ ਹੈ ਉਹਨੂੰ ਫੇਟ ਮਾਰਤੀ ਹੈ, ਪਰ ਇਦਾਂ ਦਾ ਕੁਝ ਨਹੀਂ ਹੋਇਆ ਬਾਈ। ਪ੍ਰਤਾਪ ਕਡਿਆਣਾ ਜਿਹੜਾ ਹੈ, ਉਸ ਕੌਡੀ ਕੱਪ ਲਈ ਉਹ ਖੇਡਣ ਆਇਆ ਸੀਗਾ। ਉਹ ਰੋਡ ਤੋਂ ਉਹਦੇ ਸਾਥੀ ਖਿਡਾਰੀਆਂ ਸਮੇਤ ਉਹ ਜਾਣ ਲੱਗਾ ਸੀਗਾ ਔਰ ਉੱਥੇ ਇੱਕ ਦੁਰਘਟਨਾ ਹੋ ਗਈ ਬਾਈ। ਇੱਕ ਆਟੋ ਵਾਲੇ ਨੇ ਥੋੜ੍ਹੀ ਬਹੁਤੀ ਡਰਿੰਕ ਕੀਤੀ ਹੋਈ ਸੀ, ਉਹ ਆਟੋ ਵਾਲਾ ਹੈ, ਉਹਨੇ ਉਹਨੂੰ ਮੇਰੇ ਵੀਰੋ ਫੇਟ ਵੱਜ ਗਈ, ਉਹਨੂੰ ਦੁਰਘਟਨਾ ਕਹਿ ਸਕਦੇ ਆਂ, ਉਹਨੂੰ ਆਪਾਂ ਰੰਜਿਸ਼ ਨਹੀਂ ਕਹਿ ਸਕਦੇ। ਫਿਰ ਉਹ ਸਾਰੇ ਪਰਿਵਾਰ ਨੇ ਆ ਕੇ ਮੇਰੇ ਵੀਰੋ ਦੁੱਖ ਮਨਾਇਆ। ਉਹ ਇੱਕ ਪਰਿਵਾਰ ਦਾ ਡਰਾਈਵਰ ਰੱਖਿਆ ਹੋਇਆ ਸੀਗਾ, ਉਹ ਹਸਪੀਟਲ ਸਾਰਾ ਪਰਿਵਾਰ ਜਾ ਕੇ ਦੁੱਖ ਵੰਡਾ ਕੇ ਆਇਆ ਹੈ। ਔਰ ਜਲਾਲਪੁਰੀਆ ਪਾਲਾ ਵੀ ਅੱਜ ਖਾਸ ਤੌਰ ਤੇ ਉਸ ਪਰਿਵਾਰ ਦੇ ਨਾਲ ਆ ਕੇ ਦੁੱਖ ਵੰਡਾ ਕੇ ਗਿਆ ਹੈ। ਔਰ ਆਲਮਗੀਰ ਜਸ਼ਨ ਹੋਣੀਂ ਉਸ ਦੇ ਨਾਲ ਭਾਈਆਂ ਵਾਂਗੂੰ ਮੇਰੇ ਵੀਰੋ ਅੱਜ ਵੀ ਖੜ੍ਹੇ ਹੈ ਤੇ ਰਹਿੰਦੀ ਜ਼ਿੰਦਗੀ ਤੱਕ ਇਹ ਖੜ੍ਹੇ ਰਹਿਣਗੇ। ਖੁਸ਼ੀ ਕਡਿਆਣੇ ਨੇ ਮੈਨੂੰ ਇਹ ਸਪੈਸ਼ਲ ਆਖਿਆ ਹੈ ਵੀ ਇੰਨਾ ਕੁ ਖੇਡ ਜਗਤ ਦੇ ਵਿੱਚ ਸਾਰਾ ਕਲੀਅਰ ਕਰ ਦਿਓ ਮੇਰੇ ਵੀਰੋ। ਔਰ